ਇੱਕ ਆਹ ਲਿਆਂਦੀ ਆ ਬੱਤੀ। ਅੱਜ ਹੈਗਾ ਦੋ ਹਜ਼ਾਰ ਪੱਚੀ ਦੀ ਪਹਿਲੀ ਸਵੇਰ। ਕੱਲ ਬਈ ਲੁਧਿਆਣੇ ਹੈਗੇ ਜੀ ਇਕੱਠ ਜੀ ਦਲਜੀਤ ਦੇ ਸ਼ੋਅ 'ਚ ਕੁਛ। ਲੋ ਜੀ, ਗੱਡੀ ਦਾ ਧੋਆ ਧੋਆਈ ਸ਼ੁਰੂ ਹੋ ਗਈ ਹੈ। ਹਾਂਜੀ, ਤੇ ਕਿੱਦਾਂ ਸਾਰੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਹੈਗਾ ਦੋ ਹਜ਼ਾਰ ਪੱਚੀ ਦੀ ਪਹਿਲੀ ਸਵੇਰ ਤੇ ਚੱਲੇ ਹਾਂ ਗੁਰਦੁਆਰਾ ਸਾਹਿਬ। ਤੇ ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ। ਅੰਗਰੇਜ਼ੀ ਮਹੀਨੇ ਵਾਲਿਆਂ 'ਚ, ਦੇਸੀ ਮਹੀਨਿਆਂ 'ਚ ਚੇਤ 'ਚ ਚੜੂਗਾ ਨਵਾਂ ਸਾਲ। ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਚੱਲੇ ਗੁਰੂ ਘਰ ਮੱਥਾ ਟੇਕਣ, ਉਹਨਾਂ ਨਤਮਸਤਕ। ਲੋ ਜੀ, ਕੱਲ ਕੁਛ ਤਾਂ ਲੜੀਆਂ ਪਾ ਗਿਆ ਭਾਈ ਕੱਲ, ਕੁਛ ਅੱਜ ਪਾ ਜੂ। ਹਾਂ। ਗੁਰਪੁਰਬ ਵੀ ਆ ਗਿਆ ਨਾ ਪੰਜ ਤਰੀਕ ਦਾ, ਕੁਛ ਕੁ ਤਾਂ ਲੜੀਆਂ ਪਾ ਗਿਆ। ਲੋ ਜੀ, ਗੁਰੂ ਦਾ ਆਸਰਾ ਲਿਆ ਏ, ਓਟ ਆਸਰਾ। ਚੱਲਦੇ ਹਾਂ ਹੁਣ ਘਰ ਨੂੰ, ਜਾ ਕੇ ਕੰਮਕਾਰ ਕਰਦੇ ਹਾਂ, ਸੰਨੀ ਪੱਥਾ ਕਰਦੇ ਹਾਂ। ਪਹਿਲਾ ਸਾਲ ਦਾ ਪਹਿਲਾ ਮੱਥਾ ਟੇਕ ਆਇਆ। ਅੱਗੇ ਵੀ ਆਉਂਦੇ ਆ ਤਾਂ ਡੇਲੀ, ਇੱਕ ਅੱਧਾ ਦਿਨ ਨਾਗਾ ਪੈ ਜਾਂਦਾ, ਨਹੀਂ ਤਾਂ ਡੇਲੀ ਵਾਂਗੂ ਹੀ ਆਉਂਦੇ ਬਾਬੇ ਦੀ ਕਿਰਪਾ ਨਾਲ। ਕਦੇ ਲੇਟ, ਕਦੇ ਲੇਟ, ਕਦੇ ਸਾਝਰੇ ਆ ਜਾਂਦੀ ਆ। ਚੱਲਦੇ ਹਾਂ ਹੁਣ ਘਰ ਨੂੰ। ਲੋ ਜੀ, ਰਾਤ ਲਿਆਂਦੀਆਂ ਟਰੈਕਟਰ ਦੀਆਂ ਲਾਈਟਾਂ, ਤੁਹਾਨੂੰ ਦਿਖਾਉਂਦੇ ਆ, ਗੱਡੀ 'ਚ ਪਈਆਂ ਨੇ, ਕੱਢਦੇ ਇਹਨਾਂ 'ਚ ਤੇ ਤੁਹਾਨੂੰ ਦਿਖਾਉਂਦੇ ਆ। ਬਾਰ ਲਾਈਟ ਤੇ ਪੁਲਸ ਵਾਲੀ ਲਾਈਟ ਲਿਆਂਦੀ ਰਾਤ ਉੱਥੋਂ ਲੁਧਿਆਣੇ। ਆਹ ਪਈ ਆ ਵੀ, ਇਹ 'ਚ ਹੈਗੀ ਆ ਬਾਰ ਪੁਲਸ ਵਾਲੀ, ਤੇ ਚਿੱਟੀ ਵੀ ਚੱਲਦੀ ਆ, ਪੁਲਸ ਵਾਲੀ ਵੀ ਚੱਲਦੀ ਆ, ਪੀਲੇ ਰੰਗ ਦੀ ਵੀ ਚੱਲਦੀ ਆ, ਸਾਰੀ ਜਿਹੜੀ ਰਿਮੋਟ ਨਾਲ ਚੱਲਦੀ ਆ ਉਹ ਬਾਰ ਲਾਈਟ ਆ। ਤੇ ਇਹਨੂੰ ਖੋਲ ਲਈਏ। ਇੱਕ ਆਹ ਲਿਆਂਦੀ ਆ ਬੱਤੀ, ਇਹ ਵਧੀਆ ਵਾਲੀ ਆ, ਪ੍ਰੀਮੀਅਮ ਵਾਲੀ ਆ ਇਹ। ਇਹਦੇ ਉੱਤੇ ਆਹ ਦੇ ਇੱਥੇ ਬਟਨ ਵੀ ਲੱਗਿਆ ਹੈ, ਮੋਡ ਚੇਂਜ ਕਰਨੇ, ਇੱਥੇ ਲਾ ਕੇ ਦਿਖਾਉਂਦੇ ਤੁਹਾਨੂੰ। ਵਾਹਿਗੁਰੂ, ਮੋਡ ਵੀ ਚੇਂਜ ਕਰਦੀ ਆ। ਉਹ ਬਟਨ ਲੱਗਿਆ ਹੋਇਆ, ਬਟਨ ਤੋਂ ਮੋਡ ਚੇਂਜ ਕਰਦੀ ਹੈ। ਤਿੰਨ ਤਿੰਨ ਖਨੀ ਚਾਰ ਤਰ੍ਹਾਂ ਦਾ ਮੋਡ ਹੈ ਇਹ 'ਚ। ਬਾਰ ਲਾਈਟ ਤੁਹਾਨੂੰ ਚਲਾ ਕੇ ਦਿਖਾ ਜਾਂਦੇ, ਕਿਉਂਕਿ ਇਹ 'ਚ ਪੁਆਇੰਟ ਨਹੀਂ ਹੈਗਾ ਬਾਰ ਲਾਈਟ ਚਲਾਉਣ ਵਾਸਤੇ। ਤੁਹਾਨੂੰ ਦਿਖਾਉਂਦੇ ਆ ਬਾਰ ਲਾਈਟ ਆ, ਇਹਦੇ ਨਾਲ ਰਿਮੋਟ ਵੀ ਆ ਸੀ। ਚਲਾ ਕੇ ਦੇਖਦੇ ਜੇ ਚੱਲ ਪਈ, ਨਹੀਂ ਤਾਂ ਬਾਕੀ ਓਕੇ ਆ। ਇਹ ਕੱਲ੍ਹ ਚਲਾ ਕੇ ਲਿਆਂਦੀ ਸੀ ਜੇ ਤਾਂ ਮੈਂ। ਲੋ ਜੀ, ਚੌਧਰੀ ਬੈਠਾ ਮੂਹਰੇ ਹੋਇਆ, ਆਇਆ ਪਤਾ ਨਹੀਂ ਕਿੱਥੋਂ ਆ ਇਹ। ਪਹਿਲਾਂ ਤਾਂ ਹੈ ਨਹੀਂ ਬੈਠਾ ਰਿਹਾ, ਬੈਠਾ ਰਿਹਾ ਕੋਈ ਨਹੀਂ। ਸਾਡੇ ਵਾਲਾ ਵੀ ਬੈਠਾ ਬੈਠਾ।
ਸਾਰੇ ਮੋਡ ਬਦਲਦੀ ਹੈ, ਤੁਹਾਨੂੰ ਦਿਖਾਉਣਾ ਮੋਡ ਬਦਲ। ਓਏ ਇਸ ਸਾਲ ਦਾ ਪਹਿਲਾ ਗੰਨਾ ਚੱਕ ਦਈਏ। ਵੈਸੇ ਦੱਬੀ ਦੇ ਤਾਂ ਰੋਜ਼ ਹੀ ਨੇ, ਇਹ ਰੋਜ਼ ਹੀ ਜਕੜਦੀ ਹੈ। ਇਹ ਦੇਸੀ ਵੀ ਆ, ਇਹ ਪੋਰੀਆਂ ਛੋਟੀਆਂ ਨੇ ਇਹਦੀਆਂ, ਸਾਰੀਆਂ ਡਿੱਗਦੀਆਂ ਨੇ ਲਗਭਗ ਲਗਭਗ। ਦੇਸੀ ਵੀ ਹੈ, ਪੁਰਾਣੇ ਵੀ। ਲੋ ਜੀ, ਆਏ ਸੀ ਮਲੇਰਕੋਟਲੇ ਬੱਸ ਸਟੈਂਡ ਚੜਾਉਣ ਤੇ ਹੁਣ ਚੱਲਾਂ ਗੱਡੀ ਦੀ ਵਾਸ਼ਿੰਗ ਵਾਸ਼ਿੰਗ ਕਰਾ ਦਈਏ, ਬਾਹਲੀ ਲਿਬੜੀ ਪਈ ਆ ਯਾਰ। ਬੱਬੂ ਕੋਲੇ ਚੱਲਦੇ ਆ। ਬੱਬੂ ਨਵੇਂ ਸਾਲ ਵਾਲੇ ਦਿਨ ਇਹਨੂੰ ਵੀ ਧਵਾ ਦਈਏ। ਮੈਂ ਕਿਹਾ ਮਲੇਰਕੋਟਲੇ ਸਵੇਰ ਦੇ ਵੱਜੇ ਨੇ ਦਸ, ਠੰਡ ਕਰਕੇ ਭੀੜ ਘੱਟ ਅੱਜ। ਕੱਲ ਬਈ ਲੁਧਿਆਣੇ ਹੈਗੇ ਜੀ ਇਕੱਠ ਸੀ ਦਲਜੀਤ ਦੇ ਸ਼ੋਅ 'ਚ, ਕੁਛ ਬੱਸਾਂ ਕਰਾ ਦੇ, ਦੋ ਢਾਈ ਘੰਟੇ ਅਸੀਂ ਕਲੀਅਰ ਕਰਕੇ ਆਏ ਜਾਮ, ਇੰਨਾ ਜਾਮ ਲੱਗਿਆ ਸੀ ਪੀਯੂ 'ਚ ਸੀ ਸ਼ੋਅ ਦਾ। ਲੋ ਜੀ, ਗੱਡੀ ਦਾ ਧੋਆ ਧੋਆਈ ਸ਼ੁਰੂ ਹੋ ਗਈ ਹੈ। ਵੈਕਿਊਮ ਵੀ ਕਰਨੀ ਹੈ ਵੈਕਿਊਮ ਯਾਰ, ਮਿੱਚਾਂ ਕੂੜਾ ਵਾਲਾ ਪਿਆ ਪਿਆ, ਸੀਟਾਂ ਵਾਲੀ ਗੰਦੀਆਂ ਜਿਹੀਆਂ ਹੋਈਆਂ ਪਈਆਂ ਨੇ। ਲੋ ਜੀ, ਚੱਲੇ ਆ ਪਿੰਡ ਨੂੰ। ਗੱਡੀ ਦੀ ਧਵਾਈ ਹੋ ਗਈ ਹੈ, ਇੱਕਦਮ ਆਂਡਾ ਬਣ ਗਈ, ਆਂਡੇ ਵਰਗੀ ਕੱਢਤੀ। ਇੱਧਰੋਂ ਵੈਕਿਊਮ ਵੈਕਿਊਮ ਸਭ ਕੁਝ ਹੋ ਗਿਆ। ਗੰਦੀ ਬਾਹਲੀ ਹੋਈ ਪਈ, ਵਿਆਹ ਵੇਲੇ ਧਵਾਈ ਸੀ ਇਹ, ਮਹੀਨਾ ਡੇਢ ਮਹੀਨਾ ਹੋ ਗਿਆ, ਬਹੁਤ ਗੰਦੀ ਸੀ ਵਿੱਚ। ਵੈਕਿਊਮ ਤਾਂ ਕਰਾਉਣ ਵਾਲੀ। ਬਾਕੀ ਚੱਲਦੇ ਆ ਪਿੰਡ, ਮਿਲਦੇ ਆ ਜਾ ਕੇ। ਹੁਣ ਗਾਰਾ ਗੂਰਾ ਵਜਾ ਕੇ ਲੰਘਾਉਣੀ ਪਊ। ਉਹ ਹੂਟਰ ਲਾਉਣ ਨੂੰ ਆਹ ਪੁਆਇੰਟ ਵੀ ਚਾਹੀਦਾ ਸੀਗਾ ਪਲੱਗ ਵਾਲਾ, ਟਰੈਕਟਰ ਤੇ ਲਾਉਣਾ ਪਊ ਇੱਕ ਹੋਰ ਪਲੱਗ ਨੂੰ, ਫੇਰ ਹੂਟਰ ਚੱਲੂਗਾ। ਨਹੀਂ ਤਾਂ ਤਾਰ ਬਹੁਤ ਲੰਮੀ ਛੋਟੀ ਆ ਉਹਦੀ, ਇੰਨੀ ਬਾਹਲੀ ਲੰਮੀ ਨਹੀਂ ਹੈਗੀ, ਥੱਲੇ ਆਉਣੀ ਨਹੀਂ। ਜਿਹੜੀ ਉਹ ਬੱਤੀ ਆ ਉਹ ਚਾਰਜਰ ਪੁਆਇੰਟ ਤੇ ਚੱਲਣੀ ਆ, ਕਿਉਂਕਿ ਉਹਦਾ ਪੁਆਇੰਟ ਹੀ ਇਹੋ ਜਿਹਾ ਬਣਿਆ ਹੋਇਆ, ਫਿਰ ਤਾਂ ਹੀ ਉਹ ਕੰਮ ਕਰਦੀ ਆ। ਨਹੀਂ ਤਾਂ ਦੂਜੀ ਵੀ ਸੀਗੀ, ਉਹ ਸਸਤੀ ਸੀਗੀ, ਉਹ 'ਚ ਨਾ ਕੋਈ ਮੋਡ ਸੀਗਾ, ਇਹ 'ਚ ਮੋਡ ਵੀ ਹੈਗੇ ਨੇ। ਉਹ ਸਿੰਪਲ ਇੱਕ ਬਸ ਜਿਵੇਂ ਚੱਲਦੀ ਹੁੰਦੀ ਗੋਲ ਗੋਲ ਹੀ ਘੁੰਮਣਾ ਸੀ ਉਹਨੇ, ਤੇ ਪੂਰੇ ਦੇ ਮੋਡ ਵੀ ਦਿਖਾਉਂਦੀ ਆ ਵਧੀਆ ਚ। ਤਾਂ ਫਿਰ ਇਹਦੇ ਵਾਸਤੇ ਆ ਵੀ ਅਡਾਪਟਰ ਜਿਹਾ ਵੀ ਲੈਣਾ ਪਿਆ, ਨਹੀਂ ਤਾਂ ਰਾਤ ਹੀ ਉੱਥੋਂ ਲੈ ਲੈਣਾ ਸੀ, ਭੁੱਲ ਗਿਆ ਯਾਰ, ਉੱਥੋਂ ਇੱਦੋਂ ਵੀ ਲੋਟ ਮਿਲ ਜਾਣਾ। ਬਾਕੀ ਚੱਲਦੇ ਆ ਪਿੰਡ, ਜਾ ਕੇ ਖਾਂਦੇ ਆ ਰੋਟੀ। ਦਸ ਵੱਜ ਕੇ ਪੰਜਾਹ ਮਿੰਟ ਹੋ ਗਏ, ਘੰਟਾ ਹੋ ਗਿਆ ਮੈਨੂੰ ਆਇਆ ਨੂੰ ਉਰੇ। ਲਓ ਜੀ, ਫਾਟਕ ਲੱਗ ਗਿਆ, ਫਾਟਕ ਕਾ ਨਵਾਂ ਬਦਲਣ ਵਾਲਾ ਯਾਰ ਇਹਦਾ। ਤੇ ਹਾਂਜੀ, ਅੱਜ ਹੈਗੀ ਸੈਕਿੰਡ ਜਨਵਰੀ ਤੇ ਦਿਨ ਦੂਜਾ। ਕੱਲ ਵੀਡੀਓ ਬਣਾਉਂਦੇ ਆਪਾਂ ਮਲੇਰਕੋਟਲੇ ਆ ਕੇ ਮੁੜ ਕੇ ਰੁਕ ਗਏ ਸੀ। ਅੱਜ ਧੁੰਦ ਪਈ ਆ ਕੁਛ ਨਵੇਂ ਸਾਲ ਚ ਆ ਕੇ, ਨਵੇਂ ਸਾਲ ਦੇ ਦੂਜੇ ਦਿਨ ਧੁੰਦ ਪਈ ਆ ਪੂਰੀ ਵਧੀਆ ਵਾਲੀ, ਇੰਨੀ ਨਹੀਂ ਖਾਸ ਨਹੀਂ ਪਰ ਊਂ ਪਈ ਸੀ ਆ ਧੁੰਦ। ਜਿਵੇਂ ਅੱਗੇ ਤਾਂ ਧੁੰਦ ਪਈ ਨਹੀਂ, ਅੱਜ ਠੰਡ ਮਹਿਸੂਸ ਹੋ ਰਹੀ ਵੀ ਹਾਂ ਠੰਡ ਚੱਲ ਪਈ ਆ। ਪਹਿਲਾਂ ਠੰਡ ਹੀ ਨਹੀਂ ਲੱਗੀ, ਨਾ ਕੋਰਾ ਪਿਆ ਨਾ ਧੁੰਦ ਪਈ ਆ।
ਹਰੇਕ ਚੀਜ਼ ਜ਼ਰੂਰੀ ਆ। ਆਦੀ ਵਿਧੀ ਵਿਧਾਨ ਦੇ ਨਾਲ ਰੱਬ ਦੇ ਬਣਾਏ ਹਰੇਕ ਚੀਜ਼ ਜ਼ਰੂਰੀ ਆ। ਹੁਣ ਕੋਰਾ ਆਲੂ ਵਾਲਿਆਂ ਨੇ ਖਰਾਬ ਕਰਦਾ, ਆਲੂ ਵਾਲਿਆਂ ਦਾ ਹੋਊਗਾ ਵੀ ਨਹੀਂ ਪੈਣਾ ਚਾਹੀਦਾ, ਪਰ ਰੱਬ ਦੇ ਬਣਾਏ ਇੰਨੇ ਚੀਜ਼ਾਂ। ਲੋ ਜੀ, ਚੱਲਦੀ ਹੈ ਗੁਰਪੁਰਬ ਦੀ ਤਿਆਰੀ। ਮੁੰਡੇ ਆਏ ਨੇ ਉੱਤੇ ਯੂਨਿਟਾਂ ਚੇਂਜ ਕਰਨ। ਕੱਲ੍ਹ ਨੂੰ ਭੋਗ ਦੇ ਪ੍ਰਕਾਸ਼ ਹੋਣੇ ਆ। ਲੜੀਆਂ ਕੱਲ੍ਹ ਲਾ ਗਿਆ ਸੀ ਭਾਈ ਸਾਹਿਬ। ਆਪਾਂ ਪੂਜੇ ਦੇ ਤੇ ਨਟ ਕਿੱਥੇ ਨੇ? ਥੱਲੇ ਇਹੋ ਜਿਹੇ ਬੰਦੇ ਬਿਠਾਏ ਸਾਡੇ, ਇੱਕ ਵਾਰੀ ਵਾਹਿਗੁਰੂ ਕਹਿੰਦੇ ਨੇ, ਜਦ ਯੂਨਿਟ ਨੂੰ ਹੱਥ ਲਾ ਕੇ ਦੇਖਦੇ ਆ ਚੱਲ ਵੀ, ਜਦ ਨੂੰ ਬੰਦ ਹੋ ਜਾਂਦੇ ਨੇ। ਦੇਖੇ ਦੁਬਾਰਾ ਕਹਿਣੇ ਹੁਣ।
ਨੂੰ ਫੋਨ ਲਾਵਾਂ।
ਫੋਨ ਹੀ ਲਾ ਨਵੀਂ। ਲੋ ਜੀ, ਸਾਰੀਆਂ ਚੱਲਣ ਲੱਗ ਗਈਆਂ, ਚੱਲੇ ਥੱਲੇ, ਓਕੇ ਰਿਪੋਰਟ ਹੋ ਗਈ। ਕੱਲ੍ਹ ਨੂੰ ਤਿੰਨ ਤਰੀਕ ਨੂੰ ਭੋਗ ਰਖਾਉਣੇ ਆ ਤੇ ਪੰਜ ਤਰੀਕ ਨੂੰ ਪਾਠ ਪੈਣੇ ਆ, ਪਾਠ ਦੇ ਭੋਗ ਪੈਣੇ ਆ। ਦਸਵੇਂ ਗੁਰੂ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦਾ ਭੋਗ ਪਾਉਣਾ। ਲੈ ਵੀ ਮਿੱਤਰਾ, ਦੁਪਹਿਰ ਤੇ ਵੱਜ ਗਏ ਨੇ ਤਿੰਨ ਤੇ ਚਾਲੇ ਪਾਤੇ ਮੇਰੇ ਕੋਲੇ ਨੂੰ ਤੇ ਜੰਟਾ ਜੰਟਾਂ ਦਾ ਆਪਾਂ ਲਾਇਆ ਸੀ ਗੁਰਦੁਆਰਾ ਸਾਹਿਬ। ਕੱਲ੍ਹ ਨੂੰ ਪਾਠ ਪ੍ਰਕਾਸ਼ ਹੋਣੇ ਅਖੰਡ ਪਾਠ ਸਾਹਿਬ। ਤੇ ਹੁਣ ਚੱਲਿਆ ਮੇਰੇ ਕੋਲੇ, ਮੰਮੀ ਦਵਾਈ ਫੜ ਕੇ ਲਿਆਉਣੀ ਆ, ਮੁੱਕੀ ਪਈ ਆ। ਇੱਕ ਦੋ ਦਿਨਾਂ ਦੀ ਰਹਿ ਗਈ, ਮਹੀਨੇ ਦੀ ਲਿਆਉਣੀ ਹੁੰਦੇ ਆ, ਫਿਰ ਲਿਆਉਣੀ ਜਾ ਕੇ। ਚਲੋ ਜੀ ਚੱਲਦੇ ਆ। ਨਰੇਗਾ ਦਾ ਕੰਮ ਚੱਲਦਾ, ਡੇਢ ਮਹੀਨਾ ਹੋ ਗਿਆ, ਉੱਥੇ ਹੀ ਫਿਰੀ ਜਾਂਦੇ ਨੇ ਕੋਲੇ ਬੰਦੇ। ਚਲੋ ਬਾਕੀ ਸਾਂਭ ਕੇ। ਲੋ ਜੀ, ਦਵਾਈ ਲੈ ਲਈ ਆ, ਚੱਲਿਆ ਹੁਣ। ਬਸ ਦਵਾਈ ਲੈਣੀ ਆ ਜੀ, ਮੇਨ ਤਾਂ ਦਵਾਈ ਸੀ। ਆਟਾ ਪਹਿਲਾਂ ਲੈ ਗਏ ਮੰਮੀ ਵਾਲਾ। ਚੱਲਿਆ। ਅੱਜ ਮੇਰੇ ਕੋਲ ਖਾਲੀ ਪਿਆ, ਠੰਡ ਕਰਕੇ ਲੋਕ ਘੱਟ ਨਿਕਲਦੇ ਨੇ, ਨਹੀਂ ਤਾਂ ਅੱਗੇ ਭੀੜ ਹੀ ਬਹੁਤ ਹੁੰਦੀ ਆ, ਗਲੀ 'ਚ ਜਾਮ ਲੱਗਿਆ ਪਿਆ ਹੁੰਦਾ। ਉਹ ਜੀ ਘਰੇ ਪਹੁੰਚ ਗਏ ਆ, ਦੇਖਦੇ ਆ ਅੱਗੇ ਕਰਦੇ ਆ ਕੰਮ ਕਾਰ। ਸਾਢੇ ਚਾਰ ਹੋ ਗਏ, ਘੰਟੇ 'ਚ ਮੁੜਿਆ, ਸਾਢੇ ਤਿੰਨ ਗਿਆ ਸੀ। ਇੱਕ ਇੱਕ ਕੰਮ ਹੀ ਕਰਨਾ ਸੀ ਆਪਾਂ ਨੇ, ਹੋਰ ਤਾਂ ਕੋਈ ਕੰਮ ਹੈ ਨਹੀਂ। ਦਵਾਈ ਚੱਕ ਲਿਆ ਆਪਾਂ। ਲੋ ਜੀ, ਆ ਗਏ ਉੱਥੋਂ, ਪੈ ਗਏ ਸ਼ਹਿਰੋਂ ਤੇ ਲੱਗੀ ਠੰਡ ਬਹੁਤ, ਪੈਰ ਠਰੇ ਪਏ ਨੇ ਹੁਣ। ਰਾਤ ਦੇ ਸਾਢੇ ਛੇ ਹੋ ਗਏ, ਧਾਰਾਂ ਕੱਢਦੇ ਸੀ ਤੇ ਕਰਦੇ ਹਾਂ ਵੀਡੀਓ the and ਇੱਥੇ ਹੀ। ਜੇ ਵਧੀਆ ਲੱਗੀ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਿਓ। ਸਾਲ ਦੀ ਪਹਿਲੀ ਵੀਡੀਓ ਜੀ ਇਹ, ਵਧੀਆ ਲੱਗੀ ਸਬਸਕ੍ਰਾਈਬ ਕਰਿਓ। ਮੈਨੂੰ ਪਤਾ ਖਾਸ ਤਾਂ ਬਣੀ ਹੋਈ ਕੋਈ ਬਾਹਲੀ, ਬਾਕੀ ਕਰ ਦਿਓ ਸਬਸਕ੍ਰਾਈਬ ਫਿਰ ਵੀ ਯਾਰ।